bathinda ਦੀ ਬਰਖਾਸਤ ਮਹਿਲਾ ਕਾਂਸਟੇਬਲ Amandeep Kaur ਦੀਆਂ ਮੁਸ਼ਕਲਾਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ, ਜਿਸ ਖਿਲਾਫ ਹੁਣ ਸੈਸ਼ਨ ਅਦਾਲਤ ਵੱਲੋਂ ਭ੍ਰਿਸ਼ਟਾਚਾਰ ਖਿਲਾਫ ਦਰਜ ਹੋਏ ਮਾਮਲੇ ਵਿੱਚ ਦੋਸ਼ ਤੈਅ ਕੀਤੇ ਗਏ ਨੇ ਤੇ ਅਗਲੀ ਤਾਰੀਖ ਇੱਕੀ ਜਨਵਰੀ ਤੈਅ ਕੀਤੀ ਗਈ ਹੈ। ਇੱਥੇ ਦੱਸ ਦਈਏ ਕਿ ਸੋਸ਼ਲ ਮੀਡੀਆ ਤੇ ਆਪਣੀ ਸ਼ਾਨਦਾਰ ਜ਼ਿੰਦਗੀ ਦਿਖਾ ਦਿਖਾਉਣ ਕਰਕੇ Amandeep Kaur ਨੂੰ ਥਾਰ ਵਾਲੀ ਕਾਂਸਟੇਬਲ ਅਤੇ ਇੰਸਟਾਗ੍ਰਾਮ ਕੁਈਨ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਸੀ। ਇਸ ਨੂੰ ਦੋ ਅਪ੍ਰੈਲ ਨੂੰ bathinda ਵੱਲੋਂ bathinda ਪੁਲਿਸ ਵੱਲੋਂ ਬਾਦਲ ਰੋਡ ਤੇ ਉਸ ਦੀ ਗੱਡੀ ਵਿੱਚੋਂ ਸਤਾਰਾਂ ਪੁਆਇੰਟ ਇਕਹੱਤਰ ਗ੍ਰਾਮ ਹੈਰੋਇਨ ਸਮੇਤ ਕਾਬੂ ਕੀਤਾ ਗਿਆ ਸੀ ਤੇ ਜਿਸ ਨੂੰ ਤਿੰਨ ਅਪ੍ਰੈਲ ਨੂੰ ਨੌਕਰੀ ਤੋਂ ਬਰਖਾਸਤ ਕਰ ਦਿੱਤਾ ਗਿਆ ਸੀ। ਉਸ ਤੋਂ ਬਾਅਦ ਵਿਜੀਲੈਂਸ ਬਿਊਰੋ ਵੱਲੋਂ ਛੱਬੀ ਮਈ ਨੂੰ ਉਸ ਖਿਲਾਫ ਭ੍ਰਿਸ਼ਟਾਚਾਰ ਦਾ ਮਾਮਲਾ ਦਰਜ ਕੀਤਾ ਗਿਆ। ਭ੍ਰਿਸ਼ਟਾਚਾਰ ਮਾਮਲੇ ਦੌਰਾਨ ਉਸ ਦੀ ਚੱਲ ਅਚਲ ਜਾਇਦਾਦ, ਸੰਪਤੀ, ਤਨਖਾਹ ਦਾ ਰਿਕਾਰਡ, ਖਾਤਿਆਂ ਦਾ ਰਿਕਾਰਡ ਅਤੇ ਕਰਜ਼ੇ ਦੀ ਜਾਂਚ ਹੈ ਜਿਹੜੀ ਉਹ ਵੀ ਕੀਤੀ ਗਈ। ਲਗਾਤਾਰ ਮਾਨਯੋਗ ਅਦਾਲਤ ਵਿੱਚ ਇਸ ਦਾ ਕੇਸ ਚੱਲ ਰਿਹਾ ਤੇ ਹੁਣ ਅਗਲੀ ਤਾਰੀਖ ਹੈ ਜਿਹੜੀ ਇੱਕੀ ਜਨਵਰੀ ਤੈਅ ਕੀਤੀ ਗਈ ਹੈ। ਹੁਣ ਵੇਖਣਾ ਹੋਵੇਗਾ ਕਿ ਆਖਿਰਕਾਰ ਇਸ ਮਾਮਲੇ ਵਿੱਚ ਮਾਨਯੋਗ ਅਦਾਲਤ ਵੱਲੋਂ ਗਵਾਹਾਂ ਦੀਆਂ ਗਵਾਹੀਆਂ ਤੇ ਫੈਸਲਾ ਕੀ ਕੀਤਾ ਜਾਂਦਾ, ਇਹ ਆਉਣ ਵਾਲਾ ਸਮਾਂ ਦੱਸੇਗਾ। Manish Garg, P T C news, Bathinda.